ਦੁਕਾਨਦਾਰ ਵੀਰ ਐਪਲੀਕੇਸ਼ਨਾਂ ਦੇ ਚੁੱਕੇ ਨੇ ਤੇ ਉਹਨਾਂ ਤੋਂ ਇਲਾਵਾ ਅਸੀਂ ਆਪਣੇ ਵੱਲੋਂ ਵੀ ਇੱਥੇ ਧਰਨੇ ਮੁਜ਼ਾਹਰੇ ਕੀਤੇ ਨੇ। ਇਹ ਕਹਿੰਦੇ ਜੀ ਲੋਕ ਤਾਂ ਮੂਰਖ ਨੇ, ਲੋਕਾਂ ਨੂੰ ਮੂਰਖ ਸਮਝ ਰਹੇ ਨੇ। ਅਸੀਂ ਇਹੀ ਮੰਗ ਕਰਦੇ ਹਾਂ ਕਿ ਇਹ ਸੜਕਾਂ ਬਣਨੀ ਚਾਹੀਦੀ ਆ।
Nabha ਦੇ ਇਤਿਹਾਸਿਕ ਗੁਰਦੁਆਰਾ ਸ਼੍ਰੀ ਘੋੜਿਆਂ ਵਾਲਾ ਸਾਹਿਬ ਨੂੰ ਜਾਣ ਵਾਲੀ ਸੜਕ ਦਾ ਬੁਰਾ ਹਾਲ ਹੋ ਚੁੱਕਾ ਹੈ। ਨਗਰ ਕੌਂਸਲ ਵੱਲੋਂ ਅਧੂਰੀ ਸੜਕ ਤੇ ਇਕੱਲੇ ਰੋੜੇ ਪਾਉਣ ਕਾਰਨ ਗੱਡੀ ਦੇ ਟਾਇਰਾਂ ਨਾਲ ਤਿੜਕ ਕੇ ਕਈ ਵਾਰੀ ਦੁਕਾਨਾਂ ਦੇ ਅਤੇ ਗੱਡੀਆਂ ਦੇ ਸ਼ੀਸ਼ੇ ਤੱਕ ਟੁੱਟ ਚੁੱਕੇ ਨੇ। ਗਰੀਬ ਦੁਕਾਨਦਾਰ ਦਾ ਸ਼ੀਸ਼ਾ ਟੁੱਟਣ ਨਾਲ ਤੀਹ ਹਜ਼ਾਰ ਰੁਪਏ ਦਾ ਨੁਕਸਾਨ ਹੋ ਚੁੱਕਾ ਹੈ ਅਤੇ ਦੁਕਾਨਦਾਰਾਂ ਨੇ ਇਸ ਦੇ ਰੋਸ ਵਜੋਂ ROAD JAM ਕੀਤਾ ਕਿ ਪ੍ਰਸ਼ਾਸਨ ਵੱਲੋਂ ਕੋਈ ਵੀ ਧਿਆਨ ਇਸ ਵੱਲ ਨਹੀਂ ਦਿੱਤਾ ਜਾ ਰਿਹਾ।
ਵਾਰ ਇੱਕ ਵਾਰ ਨਹੀਂ ਜੀ, ਇੱਥੋਂ ਦੇ ਦੁਕਾਨਦਾਰ ਵੀਰ ਵੀ ਇਕੱਠੇ ਹੋ ਕੇ ਮੰਤਰੀ ਦੀ ਕੋਠੀ ਵੀ ਆਪਣੇ ਤਰਲੇ ਕਰਕੇ ਆਏ ਨੇ ਤੇ ਇੱਥੋਂ ਦਾ ਜਿਹੜਾ ਨਗਰ ਕੌਂਸਲ ਪ੍ਰਧਾਨ ਆ ਉਹਦੇ ਕੋਲ ਵੀ ਤਰਲੇ ਕਰ ਚੁੱਕੇ ਨੇ। ਨਗਰ ਕੌਂਸਲ ਦੇ ਵਿੱਚ ਵੀ ਪਤਾ ਨਹੀਂ ਕਿੰਨੀ ਕੁ ਵਾਰ ਇੱਥੋਂ ਦੇ ਦੁਕਾਨਦਾਰ ਵੀਰ ਐਪਲੀਕੇਸ਼ਨਾਂ ਦੇ ਚੁੱਕੇ ਨੇ ਤੇ ਉਹਨਾਂ ਤੋਂ ਇਲਾਵਾ ਅਸੀਂ ਆਪਣੇ ਵੱਲੋਂ ਵੀ ਇੱਥੇ ਧਰਨੇ ਮੁਜ਼ਾਹਰੇ ਕੀਤੇ ਨੇ ਤੇ ਇੱਥੋਂ ਦੇ ਤਹਿਸੀਲਦਾਰ ਦਾ ਸਾਹਿਬ ਨੂੰ ਜਿਹੜਾ ਮੰਗ ਪੱਤਰ ਵੀ ਦਿੱਤਾ, ਕਿਸੇ ਦਾ ਕੋਈ ਅਸਰ ਨਹੀਂ ਹੋਇਆ। ਇਹ ਕਹਿੰਦੇ ਜੀ ਲੋਕ ਤਾਂ ਮੂਰਖ ਨੇ, ਲੋਕਾਂ ਨੂੰ ਮੂਰਖ ਸਮਝ ਰਹੇ ਨੇ, ਪਰ ਲੋਕ ਅੱਜ ਜਾਗਰੂਕ ਹੋ ਗਏ ਨੇ, ਸਾਡੇ ਦੁਕਾਨਦਾਰ ਵੀਰ ਜਾਗਰੂਕ ਨੇ ਤੇ ਅਸੀਂ ਇਹੀ ਮੰਗ ਕਰਦੇ ਹਾਂ ਕਿ ਇਹ ਸੜਕਾਂ ਬਣਨੀ ਚਾਹੀਦੀ ਆ। ਜਿਹੜੀ ਇੱਥੋਂ ਗ੍ਰਿਡ ਚੌਂਕ ਨੂੰ ਜਾਂਦੀ ਆ, ਉਹ ਰੋਡ ਤੁਸੀਂ ਦੇਖ ਲਓ ਕਿੱਡੇ ਕਿੱਡਾ ਬੁਰਾ ਹਾਲ ਹੋਇਆ ਪਿਆ ਜੀ, ਪਾਣੀ ਉੱਥੇ ਖੜਦਾ, ਗੋਡੇ ਗੋਡੇ ਟੋਏ ਪਏ ਪਏ ਨੇ। ਤੇ ਲਾਹੌਰਾਂ ਗੇਟ ਤੋਂ ਮੜਖਾਨਾ ਰੋਡ ਜਾਂਦੀ ਆ, ਉਹਦਾ ਵੀ ਬੁਰਾ ਹਾਲ ਹੋਇਆ, ਪੱਥਰਾਂ ਦੀ ਰੋਡ ਜਾਂਦੀ ਆ, ਉਹਦਾ ਵੀ ਬੁਰਾ ਹਾਲ ਆ। ਮਿਲਟਰੀ ਰੋਡ ਤੋਂ ਚੌਧਰੀ ਮਾਰ ਰੋਡ ਜਾਂਦੀ ਆ, ਉਹਦਾ ਵੀ। ਮੰਤਰੀ ਦਾ ਕਿਸੇ ਪਾਸੇ ਕੋਈ ਧਿਆਨ ਨਹੀਂ, ਸਿਰਫ ਪੈਸਾ ਹੈ, ਪੈਸਾ ਹੈ, ਪੈਸਾ ਕਿੱਥੋਂ ਆਵੇ, ਵਜ਼ੀਫਿਆਂ ਚੋਂ ਆਵੇ, ਜੰਗਲਾਤ ਮਹਿਕ ਚੋਂ ਮਹਿਕਮੇ ਚੋਂ ਆਵੇ, ਸਿਰਫ ਉਹਨੂੰ ਇੱਕੋ ਹੀ ਆ ਵੀ ਪੈਸੇ ਇਕੱਠੇ ਕਰ ਲਈਏ। ਹੁਣ ਸਾਡੀ ਸਰਕਾਰ ਆਉਣੀ ਨਹੀਂ, ਮਸਾਂ ਦਸ ਸਾਲ ਬਾਅਦ ਉਹਨਾਂ ਦਾ ਆਪਣੇ ਭੁੱਖੇ ਸੀਗੇ, ਆਉਣ ਸਾਰ ਪੈਸੇ ਨੂੰ ਪੈ ਗਏ, ਲੋਕਾਂ ਦੇ ਵਿਕਾਸ ਵੱਲ ਕੋਈ ਧਿਆਨ ਨਹੀਂ ਦਿੱਤਾ।
ਫਿਰ ਇੱਥੋਂ ਗੱਡੀ ਗਈ ਹੈ ਜੀ ਫੁੱਲ ਸਪੀਡ ਤੇ, ਤੇ ਉਹਦਾ ਰੋੜਾ ਆ ਕੇ ਵੱਜਿਆ ਸ਼ੀਸ਼ੇ ਤੇ, ਸ਼ੀਸ਼ਾ ਨਾਲ ਦੀ ਨਾਲ ਟੁੱਟ ਗਿਆ ਜੀ। ਅੰਦਰ ਮੁੰਡਾ ਬੈਠਿਆ, ਉਹ ਮਸਾਂ ਬਚਿਆ, ਠੀਕ ਹੈ ਜੀ। ਇਹਨਾਂ ਨੇ ਜਿਹੜੇ ਗੇਟ ਬਣਾਏ ਨੇ, ਇਹਨਾਂ ਦੇ ਉੱਪਰ ਦੀ ਗਾਹਾਂ ਲੋਕ ਜਾਣਗੇ, ਜਿਹੜੀ ਨੀਚੇ ਸੜਕ ਹੈ ਉਹ ਤਾਂ ਪਹਿਲਾਂ ਪਾ ਲਓ ਤੁਸੀਂ ਜੀ। ਸੜਕ ਪਾਓਗੇ ਤਾਂ ਹੀ ਉੱਪਰ ਵਿਕਾਸ ਹੋਊਗਾ ਕੁਛ, ਇੱਥੇ ਕੁਛ ਹੈ ਹੀ ਨਹੀਂ ਕੁਛ ਇਹਨਾਂ ਦਾ ਬਣਦਾ। ਦੇਖ ਲਓ ਸ਼ੀਸ਼ਾ ਟੁੱਟ ਗਿਆ, ਤੀਹ ਹਜ਼ਾਰ ਦਾ ਮੈਂ ਕਿੱਥੋਂ ਪਾਵਾਂ ਸ਼ੀਸ਼ਾ ਜੀ ਹੁਣ।
ਆਪਣੀ ਸ਼ੋਪ ਹੈ ਜੀ ਚੌਂਕ ਤੇ, ਤੇ ਕੱਲ੍ਹ ਅਸੀਂ ਬੈਠੇ ਹੋਏ ਸੀ ਤੇ ਗੱਡੀ ਲੰਘੀ ਆ ਸਾਡੇ ਕੋਲੋਂ, ਰੋੜਾ ਲੱਗ ਕੇ ਸਿੱਧਾ ਵੱਜਿਆ ਸ਼ੀਸ਼ੇ ਤੇ, ਤੇ ਇਹਦੇ ਵੱਜਿਆ ਪੈਰ ਤੇ ਵੱਜਿਆ, ਮੇਰਾ ਫਰੈਂਡ ਆ ਨਾਲ, ਤੇ ਇਹਦੇ ਪੈਰ ਤੇ ਵੱਜਿਆ, ਇਹਦੇ ਉੱਥੋਂ ਵੀ ਸੱਟ ਸੁੱਟ ਲੱਗੀ ਹੈ, ਬਲੀਡਿੰਗ ਵਗੈਰਾ ਉੱਥੇ ਹੋਣ ਲੱਗੀ ਹੈ ਤੇ ਸਾਰਾ ਸ਼ੀਸ਼ਾ ਟੁੱਟ ਗਿਆ ਜੀ। ਪੰਤਾਲੀ ਸੌ ਅੱਠ ਹਜ਼ਾਰ ਦਾ ਐਵੇਂ ਸ਼ੀਸ਼ਾ ਹੈ ਦਾ ਸ਼ੀਸ਼ੇ ਦਾ ਪ੍ਰਾਈਸ। ਅਸੀਂ ਗੱਡੀ ਵਾਲੇ ਨੇ ਵੀ ਗੱਲ ਕਰੀ, ਗੱਡੀ ਨੂੰ ਰੋਕਿਆ ਤੇ ਗੱਡੀ ਵਾਲਾ ਕਹਿੰਦਾ ਸਾਡੀ ਕੋਈ ਕਸੂਰ ਨਹੀਂ। ਸਾਡੀ ਉੱਥੇ ਵੀ ਲੜਾਈ ਹੋ ਚੱਲੀ, ਬਚ ਗਏ ਅਸੀਂ, ਸਾਰਾ ਸੌਰਟ ਆਊਟ ਕਰਤਾ। ਮੇਨ ਮੁੱਦਾ ਇਹੀ ਹੈ ਕਿ ਸੜਕ ਨਹੀਂ ਬਣ ਰਹੀ ਤੇ ਆਪਣੀ ਪ੍ਰਮੋਸ਼ਨ ਵਾਸਤੇ ਉਹ ਗੇਟ ਲਵਾਏ ਜਾ ਰਹੇ ਨੇ ਕਿ ਅਸੀਂ ਆਹ ਕੁਛ ਕੀਤਾ। ਅੱਜ ਤੋਂ ਤਿੰਨ ਮਹੀਨੇ ਪਹਿਲਾਂ ਪਰਨੀਤ ਕੌਰ ਆਈ ਸੀ ਜੀ ਪਟਿਆਲਾ ਗੇਟ, ਐਮ ਸੀ ਦੇ ਵੋਟਾਂ ਚੱਲਦੀਆਂ ਸੀ।
ਉਦੋਂ ਇਹਨਾਂ ਨੇ ਗੱਲ ਕੀਤੀ, ਧਰਮਸੋਤ ਨੇ ਗੱਲ ਕੀਤੀ, ਮੈਨੂੰ ਨਾਲ ਲੈ ਕੇ ਜਾਓ ਤੁਸੀਂ, ਜਿਹੜੀ ਸੜਕ ਖਰਾਬ ਹੈ ਮੈਂ ਨਾਲ ਦੀ ਨਾਲ ਰਿਜ਼ਾਈਨ ਕਰ ਦਾਂਗਾ, ਠੀਕ ਹੈ। ਤੁਸੀਂ ਹੁਣ ਹਾਲ ਵੇਖ ਲਓ, ਆਹ ਸੜਕ ਦਾ ਹਾਲ ਵੇਖ ਲਓ, ਲੋਰਾਂ ਗੇਟ ਦਾ ਵੇਖ ਲਓ, ਆਪਣੀ ਗ੍ਰਿਡ ਚੌਂਕ ਵਾਲੀ ਸੜਕ ਦਾ ਦੇਖ ਲਓ, ਜਿੱਥੇ ਮਰਜ਼ੀ ਜਾ ਕੇ ਦੇਖ ਲਓ, ਸਾਰੀ ਟੁੱਟੀ ਹੈ, ਕੋਈ ਕੰਮ ਨਹੀਂ ਹੋ ਰਿਹਾ ਜੀ। ਉਹਨਾਂ ਦੇ ਖੁਦ ਦੇ ਬਿਆਨ ਸਨ, ਤੁਸੀਂ ਸਟੇਟਮੈਂਟ ਚੈੱਕ ਕਰਕੇ ਸ- ਦੇਖ ਸਕਦੇ ਹੋ। ਤਿੰਨ ਮਹੀਨੇ ਪਹਿਲਾਂ ਐਮਸੀ ਦੇ ਇਲੈਕਸ਼ਨ ਸਨ, ਉਹਨਾਂ ਨੇ ਕਿਹਾ ਸੀ ਸਾਨੂੰ ਨਾਲ ਲੈ ਕੇ ਜਾਓ, ਮੈਂ ਨਾਲ ਦੀਆਂ ਰਿਜ਼ਾਈਨ ਕਰੂੰਗਾ, ਸਾਰਾ ਕੁਝ ਉਵੇਂ ਉਵੇਂ ਹੀ ਚੱਲ ਰਿਹਾ।
Nabha ਤੋਂ Tarun Mehta ਦੀ ਰਿਪੋਰਟ, S M Z news.